ਸਿੱਧੂ ਮੂਸੇਵਾਲੇ ਦੀ ਹਵੇਲੀ ਦੇ ਵਿੱਚ ਇੱਕ ਵਾਰ ਫਿਰ ਤੋਂ ਜਿਹੜੇ ਕਿ ਕਿਲਕਾਰੀਆਂ ਨੇ ਉਹ ਗੂੰਜ ਉੱਠੀਆਂ ਨੇ। ਜਿਸ ਹਵੇਲੀ ਦੇ ਵਿੱਚ ਕਰੀਬ 2 ਸਾਲਾਂ ਤੋਂ ਮਾਤਮ ਪਸਰਿਆ ਹੋਇਆ ਸੀ, ਅੱਜ ਉਸ ਹਵੇਲੀ ਦੇ ਵਿੱਚ ਵਿਆਹ ਵਰਗਾ ਜਿਹੜਾ ਕਿ ਮਾਹੌਲ ਆ ਉਹ ਦੇਖਣ ਨੂੰ ਮਿਲ ਰਿਹਾ ਹੈ। ਸਿੱਧੂ ਮੂਸੇ ਦੇ ਚਾਹਣ ਵਾਲੇ ਨੇ ਜਿਹੜੇ ਕਿ ਉਹ ਦੂਰੋਂ ਦੂਰੋਂ ਪਹੁੰਚ ਰਹੇ ਨੇ, ਚਾਹੇ ਪੰਜਾਬ ਦੀ ਗੱਲ ਕਰੀਏ ਜਾਂ ਪੰਜਾਬ ਦੇ ਨਾਲ ਲੱਗਦੇ ਸੂਬੇ ਦੀ ਗੱਲ ਕਰੀਏ ਜਾਂ ਫਿਰ ਵਿਦੇਸ਼ਾਂ ਦੀ ਗੱਲ ਕਰੀਏ, ਤਾਂ ਲੋਕ ਦੂਰੋਂ ਦੂਰੋਂ ਪਹੁੰਚ ਕੇ ਇੱਥੇ ਜਸ਼ਨ ਮਨਾ ਰਹੇ ਨੇ, ਖੁਸ਼ੀ ਮਨਾਈ ਜਾ ਰਹੀ ਹੈ। ਤਾਂ ਸਿੱਧੂ ਮੂਸੇਵਾਲੇ ਦੀ ਸਮਾਰਕ ਤੇ ਮੌਜੂਦ ਆ, ਜਿਸ ਜਗ੍ਹਾ ਦੇ ਉੱਤੇ ਸਿੱਧੂ ਮੂਸੇਵਾਲੇ ਦਾ ਅੰਤਿਮ ਸੰਸਕਾਰ ਹੈ ਉਹ ਕੀਤਾ ਗਿਆ ਸੀ, ਤਾਂ ਉੱਥੇ ਵੀ ਲੋਕ ਪਹੁੰਚ ਕੇ ਸਿੱਧੂ ਨੂੰ ਯਾਦ ਕਰ ਰਹੇ ਨੇ, ਤਾਂ ਸੈਲਫੀਆਂ ਵੀ ਲਈਆਂ ਜਾ ਰਹੀਆਂ ਨੇ। ਤਾਂ ਕੁਝ ਲੋਕ ਇੱਥੇ ਮੌਜੂਦ ਨੇ, ਗੱਲਬਾਤ ਕਰ ਲੈਂਦੇ। ਬਾਈ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਲੁਧਿਆਣੇ ਤੋਂ ਆਏ ਜੀ।
ਲੁਧਿਆਣੇ ਤੋਂ ਆਏ ਹੋ।
ਹਾਂਜੀ।
ਇਹ ਕਿਵੇਂ ਦਾ ਲੱਗਿਆ ਜਦੋਂ ਪਤਾ ਲੱਗਿਆ ਅੱਜ ਸਿੱਧੂ ਦੇ ਮਾਤਾ ਪਿਤਾ ਦੇ ਘਰੇ ਇੱਕ ਛੋਟੇ ਸਿੱਧੂ ਨੇ ਹੋਰ ਜਨਮ ਲਿਆ?
ਬਹੁਤ ਖੁਸ਼ੀ ਹੋਈ ਜੀ, ਬਹੁਤ ਜ਼ਿਆਦਾ ਖੁਸ਼ੀ ਹੋਈ। ਮੈਂ ਕਹਿੰਦਾ ਖੁਸ਼ੀ ਦੱਸ ਨਹੀਂ ਸਕਦਾ ਮੈਂ, ਬਹੁਤ ਜ਼ਿਆਦਾ ਖੁਸ਼ੀ, ਇੰਨੀ ਜ਼ਿਆਦਾ ਖੁਸ਼ੀ ਬਿਆਨ ਨਹੀਂ ਕੀਤੀ ਜਾ ਸਕਦੀ। ਮੈਂ ਕਹਿੰਦਾ ਸਿੱਧੂ ਦੁਬਾਰਾ ਆ ਗਿਆ, ਦੁਬਾਰਾ ਆ ਗਿਆ, ਚੱਕ ਤੇ ਫੱਟੇ।
ਦੁਬਾਰਾ ਆ ਗਿਆ। ਤਾਂ ਬਿਲਕੁਲ। ਮੈਮ, ਕਿਵੇਂ ਦੇਖਦੇ ਹੋ?
ਬਹੁਤ ਖੁਸ਼ੀ ਹੈ ਜੀ ਦੁਬਾਰਾ ਸੇ ਲੁਧਿਆਣੇ ਤੋਂ।
ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਆਪਣੀ ਬੇਟੀ ਇੱਥੇ ਵਿਆਹੀ ਹੋਈ ਹੈ।
ਲੁਧਿਆਣੇ ਤੋਂ ਹੀ ਆਏ ਹੋ। ਠੀਕ ਹੈ, ਤੁਸੀਂ ਪਹਿਲੀ ਵਾਰ ਆਏ ਹੋ।
ਮੈਂ ਪਹਿਲੀ ਵਾਰ ਆਈ ਹਾਂ ਦੇਖਣ ਵਾਸਤੇ। ਹਾਂਜੀ, ਪਹਿਲੀ ਵਾਰ ਆਈ ਹਾਂ।
ਅੱਛਾ, ਕਿਵੇਂ ਦਾ ਲੱਗਿਆ ਜਿਨ੍ਹਾਂ ਮਾਤਾ ਪਿਤਾ ਦੀ ਅੱਖਾਂ ਦੇ ਵਿੱਚ ਅਥਰੂ ਰਹੇ, ਪਿਛਲੇ 2 ਸਾਲ ਦਾ ਲੰਬਾ ਸਮਾਂ ਹੋ ਚੱਲਿਆ, ਅੱਜ ਉਸੇ ਅੱਖਾਂ ਦੇ ਵਿੱਚ ਖੁਸ਼ੀ ਦੇ ਅਥਰੂ ਨੇ?
ਬਹੁਤ ਬਹੁਤ ਵਧੀਆ ਲੱਗਾ ਸਾਨੂੰ ਵੀ ਕਿ ਉਹਨਾਂ ਦੇ ਘਰ ਇੱਕ ਲਾਲ ਆਇਆ, ਸਿੱਧੂ ਮੂਸੇਵਾਲਾ ਦੁਬਾਰਾ ਫਿਰ ਆ ਗਿਆ। ਉਹਨਾਂ ਨੂੰ ਇੰਨੀ ਖੁਸ਼ੀ ਹੈ ਕਿ ਦੁਨੀਆ ਨੂੰ ਵੀ ਬਹੁਤ ਖੁਸ਼ੀ ਹੈ ਕਿ ਸਿੱਧੂ ਮੂਸੇਵਾਲਾ ਦੁਬਾਰਾ ਫਿਰ ਆਇਆ।
ਤਾਂ ਬਿਲਕੁਲ। ਬੇਟਾ, ਕੀ ਕਹਿਣਾ ਚਾਹੋਗੇ
ਆ ਗਏ।
ਤੁਸੀਂ? ਬੋਲੋਗੇ? ਹਾਂਜੀ, ਬੋਲੋ।
ਸਿੱਧੂ ਮੂਸੇਵਾਲਾ ਬੋਲੋ,
ਅਬ ਪਾਪਾ ਆ ਗਿਆ, ਬੋਲੇ, ਅਬ ਬੋਲੇ, ਅਬ ਬੋਲੇ, ਫਟਾਫਟ ਬੋਲੋ, ਫਟਾਫਟ ਬੋਲੋ, ਬੋਲ ਦੋ।
ਬੱਚੇ ਸ਼ਰਮਾ ਰਹੇ ਨੇ। ਹਾਂਜੀ,
ਲੈ ਬੋਲ।
ਤਾਂ ਬੱਚੇ ਸ਼ਰਮਾ ਰਹੇ ਨੇ। ਤਾਂ ਕੁਝ ਹੋਰ ਲੋਕ ਵੀ ਇੱਥੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ।
ਚਲੋ ਚਲੀਏ।
ਤਾਂ ਆਂਟੀ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਨੰਗਲ ਤੋਂ ਆਏ ਜੀ।
ਨੰਗਲ ਤੋਂ ਆਏ ਹੋ। ਕਿਵੇਂ ਦਾ ਲੱਗ ਰਿਹਾ ਅੱਜ ਫੇਰ ਸਿੱਧੂ ਦੇ ਛੋਟੇ ਵੀਰ ਨੇ ਜਿਹੜਾ ਕਿ ਜਨਮ ਲਿਆ?
ਬਹੁਤ ਵਧੀਆ ਲੱਗਿਆ ਜੀ, ਬਹੁਤ ਖੁਸ਼ੀ ਹੋਈ।
ਹਾਂਜੀ, ਕਿੰਨੀ ਕੁ ਖੁਸ਼ੀ ਹੋਈ?
ਬਹੁਤ ਖੁਸ਼ੀ ਹੋਈ ਜੀ, ਬਹੁਤ ਵਧੀਆ ਬਹੁਤ ਵਧੀਆ ਜੀ।
ਤੁਸੀਂ ਪਹਿਲਾਂ ਮਿਲਿਓ ਕਦੇ ਸਿੱਧੂ ਨੂੰ?
ਹਾਂਜੀ, ਪਹਿਲਾਂ ਬਹੁਤ ਵਾਰ ਮਿਲੇ ਸੀ ਜੀ।
ਕਿੰਨੀ ਕੁ ਵਾਰ ਮਿਲ ਚੁੱਕੇ ਹੋ? ਕਿਵੇਂ ਦਾ ਸੀਗਾ ਸੁਭਾਅ ਦਾ?
ਬਹੁਤ ਵਧੀਆ ਸੀ ਜੀ।
ਤਾਂ ਪਿਛਲੇ ਲੰਬੇ ਸਮੇਂ ਤੋਂ ਮਾਤਾ ਪਿਤਾ ਦੀ ਅੱਖਾਂ ਦੇ ਵਿੱਚ ਅਥਰੂ ਸੀਗੇ ਤੇ ਅੱਜ ਉਹੀ ਅੱਖਾਂ ਦੇ ਵਿੱਚ ਖੁਸ਼ੀ ਦੇ ਅਥਰੂ ਨੇ।
ਹਾਂਜੀ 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 ਹਾਂਜੀ, ਬਹੁਤ ਖੁਸ਼ੀ ਹੋਈ ਜੀ।
ਤਾਂ ਬਿਲਕੁਲ ਬੇਹੱਦ ਖੁਸ਼ੀ ਹੈ ਜਿਹੜੀ ਕਿ ਮਨਾਈ ਜਾ ਰਹੀ ਹੈ। ਤਾਂ ਦੂਰੋਂ ਦੂਰੋਂ ਲੋਕ ਪਹੁੰਚ ਰਹੇ ਨੇ, ਤਾਂ ਯਾਦਗਾਰ ਸੈਲਫੀ ਹੈ ਜਿਹੜੀ ਕਿ ਉਹ ਲਈ ਜਾ ਰਹੀ ਹੈ। ਤਾਂ ਗੱਲਬਾਤ ਵੀ ਕਰ ਲੈਂਦੇ ਹਾਂ, ਕੁਝ ਹੋਰ ਲੋਕ ਨੇ। ਬਾਈ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਆਏ ਜੀ ਕੇਸਰ ਸਿੰਘ ਵਾਲੇ ਤੋਂ।
ਕਿਵੇਂ ਦਾ ਲੱਗ ਰਿਹਾ ਅੱਜ ਇੱਕ ਵਾਰ ਫਿਰ ਤੋਂ ਸਿੱਧੂ ਮੂਸੇਵਾਲੇ ਦੀ ਹਵੇਲੀ ਦੇ ਵਿੱਚ ਕਿਲਕਾਰੀਆਂ ਗੂੰਜ ਰਹੀਆਂ ਨੇ?
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਖੁਸ਼ੀ ਹੈ ਜੀ। ਸਪੈਸ਼ਲ ਇਸੇ ਕਰਕੇ ਆਏ ਸੀਗੇ। ਹਾਂਜੀ।
ਪਹਿਲਾਂ ਕਦੀ ਮਿਲੇ ਸੀ ਸਿੱਧੂ ਨੂੰ?
ਨਹੀਂ ਜੀ, ਮਿਲੇ ਨਹੀਂ। ਲਾਸਟ ਟਾਈਮ ਮੈਂ ਜਦੋਂ ਮਿਲਣ ਆਉਂਦਾ ਸੀ, ਉਸੇ ਦਿਨ ਉਹਨਾਂ ਦੀ ਮੌਤ ਹੋ ਗਈ ਸੀ।
ਅੱਛਾ, ਜਦੋਂ ਮਿਲ ਆਏ ਸੀ ਉਸ ਦਿਨ ਹੀ ਹੋ ਗਈ।
ਹਾਂਜੀ ਹਾਂਜੀ।
ਤਾਂ ਪਿਛਲੇ ਲੰਬੇ ਸਮੇਂ ਤੋਂ ਹਵੇਲੀ ਦੇ ਵਿੱਚ ਮਾਤਮ ਪਸਰਿਆ ਹੋਇਆ ਸੀਗਾ, ਅੱਜ ਉਸੇ ਹਵੇਲੀ ਦੇ ਵਿੱਚ ਜਸ਼ਨ ਵਰਗਾ ਮਾਹੌਲ ਬਣਿਆ ਪਿਆ।
ਹਾਂਜੀ, ਬਹੁਤ ਖੁਸ਼ੀ ਵਾਲੀ ਗੱਲ ਹੈ ਜੀ, ਹੋਣਾ ਚਾਹੀਦਾ ਸੀਗਾ ਅਤੇ ਬਹੁਤ ਵਧੀਆ ਲੱਗਿਆ ਜੀ, ਬਹੁਤ ਖੁਸ਼ੀ ਦੀ ਗੱਲ ਹੈ। ਵਧਾਈਆਂ ਜੀ ਸਾਰਿਆਂ ਨੂੰ।
ਬਿਲਕੁਲ, ਲੋਕ ਖੁਸ਼ ਨਜ਼ਰ ਆ ਰਹੇ ਨੇ, ਤਾਂ ਨਾਲ ਦੀ ਨਾਲ ਵਧਾਈਆਂ ਦਿੰਦੇ ਹੋਏ ਵੀ ਨਜ਼ਰ ਆ ਰਹੇ ਨੇ।
ਤਾਂ ਦੂਰੋਂ ਦੂਰੋਂ ਲੋਕ ਪਹੁੰਚ ਰਹੇ ਨੇ। ਬਾਈ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਸੁਨਾਮ ਤੋਂ ਜੀ।
ਸੁਨਾਮ ਤੋਂ ਆਏ ਹੋ। ਕਿਵੇਂ ਦਾ ਲੱਗ ਰਿਹਾ ਅੱਜ ਸਿੱਧੂ ਦਾ ਛੋਟਾ ਵੀਰ ਆ ਗਿਆ?
ਬਹੁਤ ਖੁਸ਼ੀ ਹੈ ਜੀ।
ਹਾਂਜੀ।
ਜਦੋਂ ਜੋ ਸੁਣਿਆ ਜੀ, ਬਹੁਤ ਖੁਸ਼ੀ ਹੋਈ ਹੈ। ਇੱਕਦਮ ਹੀ ਆਇਆ ਜੀ ਉੱਥੋਂ।
ਠੀਕ ਹੈ, ਤੁਸੀਂ ਪਹਿਲਾਂ ਕਦੀ ਮਿਲੇ ਸਿੱਧੂ ਨੂੰ?
ਨਹੀਂ, ਮਿਲੇ ਤਾਂ ਨਹੀਂ ਹੈਗੇ।
ਮਿਲੇ ਨਹੀਂ। ਕਿਵੇਂ ਦਾ ਲੱਗ ਰਿਹਾ ਜਦੋਂ ਅੱਜ ਪਤਾ ਲੱਗਿਆ ਕਿ ਸਿੱਧੂ ਦਾ ਛੋਟਾ ਵੀਰ ਆ ਗਿਆ?
ਬਹੁਤ ਖੁਸ਼ੀ ਹੋ ਰਹੀ ਹੈ, ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ।
ਹਾਂਜੀ, ਠੀਕ ਹੈ।
ਹਾਂਜੀ।
ਕਦੋਂ ਤੋਂ ਫੋਲੋ ਕਰ ਰਹੇ ਤੁਸੀਂ ਸਿੱਧੂ ਨੂੰ?
ਸਟਾਰਟਿੰਗ ਤੋਂ ਹੀ ਫੋਲੋ ਕਰ ਰਹੇ ਹਾਂ, ਸੋ ਹਾਈਟ ਨਾਲ ਉੱਚੀਆਂ ਨੇ ਗੱਲਾਂ ਤੇਰੇ ਯਾਰ ਦੇ ਤੋਂ, ਉਦੋਂ ਦੀ ਫੋਲੋ ਕਰ ਰਹੇ ਹਾਂ।
ਠੀਕ ਹੈ। ਕਿਹੜੇ ਕਿਹੜੇ ਗੀਤ ਸਿੱਧੂ ਦੇ ਚੰਗੇ ਲੱਗਦੇ ਸੀਗੇ?
ਹਾਂਜੀ। ਸਾਰੇ ਹੀ ਚੰਗੇ ਲੱਗਦੇ ਆ।
ਸਾਰੇ ਚੰਗੇ ਲੱਗਦੇ।
ਹਾਂਜੀ, ਸਿੱਧੂ ਹੀ ਫੇਵਰੇਟ ਹੈ। ਹਾਂਜੀ।
ਤਾਂ ਅੱਜ ਫਿਰ ਕਿਵੇਂ ਲੱਗਦਾ ਹੈ, ਇੱਕ ਇਸੇ ਜਗ੍ਹਾ ਦੇ ਉੱਤੇ ਲੱਖਾਂ ਦੀ ਗਿਣਤੀ 'ਚ ਲੋਕ ਇਕੱਠੇ ਹੋਏ ਜਦੋਂ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ, ਅੱਜ ਲੋਕ ਫਿਰ ਪਹੁੰਚ ਰਹੇ ਨੇ ਯਾਦਗਾਰ ਤਸਵੀਰਾਂ ਲੈਣ ਲਈ, ਰੰਗ ਮਿਲਿਆ, ਅੱਜ ਹੀ ਹੋਲੀ ਮਨਾ ਲਈ।
ਹਾਂਜੀ, ਉੱਥੇ ਚੱਲ ਰਹੀ ਸੀ। ਉਸ ਦਿਨ ਵੀ ਆਏ ਸੀ ਨਾ, ਜਿਸ ਦਿਨ ਉਹਨਾਂ ਨੂੰ ਅੰਤਿਮ ਸੰਸਕਾਰ ਹੋਇਆ ਸੀ ਉਹਨਾਂ ਦਾ, ਇਸੇ ਜਗ੍ਹਾ ਤੇ ਉਸ ਦਿਨ ਵੀ ਆਏ ਸੀਗੇ।
ਅੱਛਾ, ਇਸੇ ਜਗ੍ਹਾ ਤੇ।
ਤੇ ਉਹ ਜੋ ਸਾਰਾ ਕੁਝ ਹੈ ਨਾ, ਵੀ ਇੱਕ ਦੁੱਖ ਵੀ ਹੈ ਵੀ ਚੱਲ, ਪਰ ਖੁਸ਼ੀ ਹੋ ਰਹੀ ਹੈ ਅੱਜ ਵੀ ਕਿਤੇ।
ਅੱਛਾ, ਭਾਵੁਕ ਅੱਜ ਵੀ ਨਜ਼ਰ ਆ ਰਹੇ ਹੋ ਹੈਂ?
ਹਾਂ, ਵੀ ਸਾਰਾ ਕੁਝ ਹੋ ਵੀ ਹੈ ਨਾ ਉੱਦਾਂ ਹੋਇਆ, ਪਰ ਫਿਰ ਵੀ ਖੁਸ਼ੀ ਹੈ ਅੱਜ।
ਅੱਖਾਂ ਦੇ ਵਿੱਚ ਅਥਰੂ ਆ ਗਏ ਫਿਰ ਦੁਬਾਰਾ ਹੈ,
ਹਾਂਜੀ, ਪਰ ਅੱਜ ਬਹੁਤ ਖੁਸ਼ੀ ਹੈ।
ਯਾਦ ਆਉਂਦੀ ਹੈ ਅੱਜ ਵੀ।
ਹਾਂਜੀ।
ਕੀ ਲੱਗਦਾ ਹੁਣ ਸਿੱਧੂ ਦੀ ਕਮੀ ਉਹਦਾ ਛੋਟਾ ਭਰਾ ਦੂਰ ਕਰ ਪਾਏਗਾ ਮਾਤਾ ਪਿਤਾ ਦੀ?
ਹਾਂਜੀ, ਹੋਊਗਾ।
ਜ਼ਰੂਰ। ਕੀ ਉਮੀਦ ਕਰਦੇ ਹੋ ਹੁਣ?
ਹਾਂਜੀ, ਮਤਲਬ ਵਧੀਆ, ਮਤਲਬ ਸਿੱਧੂ ਹੀ ਵਾਪਸ ਆਇਆ ਹੈ। ਹਾਂ, ਉਹ ਬਹੁਤ ਖੁਸ਼ੀ ਹੈ ਵੀ ਸਿੱਧੂ ਹੀ ਵਾਪਸ ਆਇਆ, ਸਾਡਾ ਸਾਰਿਆਂ ਦਾ ਉਹੀ ਵਾਪਸ ਆਇਆ ਹੈ।
ਕਰੋੜਾਂ ਲੋਕਾਂ ਦੀ ਅਰਦਾਸ ਸੁਣ ਲਈ ਵਾਹਿਗੁਰੂ ਨੇ, ਬਹੁਤ ਵਧੀਆ ਲੱਗ ਰਿਹਾ ਜੀ।
ਉਹ ਪਰਮਾਤਮਾ ਨੇ ਖੁਦ ਇਨਸਾਫ ਕੀਤਾ ਹੈ। ਸਰਕਾਰ ਕੁਛ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ, ਉਸ ਪਰਮਾਤਮਾ ਤੋਂ ਵੱਡਾ ਕੋਈ ਨਹੀਂ ਹੈਗਾ। ਉਹਨੇ ਅੱਜ ਇਨਸਾਫ ਦਿੱਤਾ ਹੈ।
ਤਾਂ ਬਿਲਕੁਲ ਬੇਹੱਦ ਅੱਖਾਂ ਦੇ ਵਿੱਚ ਅਥਰੂ ਨੇ, ਪਰ ਇਹ ਅਥਰੂ ਨੇ ਜਿਹੜੇ ਕਿ ਉਹ ਖੁਸ਼ੀ ਦੇ ਅਥਰੂ ਨੇ। ਤਾਂ ਇਹੀ ਅਥਰੂ ਪਹਿਲਾਂ ਗਮ ਦੇ ਨਜ਼ਰ ਆਉਂਦੇ ਸੀ, ਪਰ ਅੱਜ ਖੁਸ਼ੀ ਹੈ ਜਿਹੜੀ ਕਿ ਉਹ ਚਿਹਰੇ ਤੇ ਝਲਕ ਰਹੀ ਹੈ। ਤਾਂ ਨਾਲ ਦੀ ਨਾਲ ਅੱਜ ਹੀ ਹੋਲੀ ਕਿਹਾ ਜਾ ਰਿਹਾ ਕਿ ਮਨਾ ਰਹੀ ਹੈ। ਤਾਂ ਜਿੱਥੇ ਹਵੇਲੀ ਦੇ ਵਿੱਚ ਜਸ਼ਨ ਵਰਗਾ ਮਾਹੌਲ ਹੈ, ਤਾਂ ਉੱਥੇ ਹੀ ਉਹਨਾਂ ਦੀ ਸਮਾਰਕ ਹੈ ਜਿੱਥੇ ਬਣਾਈ ਗਈ ਹੈ, ਜਿੱਥੇ ਅੰਤਿਮ ਸੰਸਕਾਰ ਕੀਤਾ ਗਿਆ ਸੀ। ਇਹ ਟਾਹਲੀ ਹੈ। ਸਿੱਧੂ ਮੂਸੇਵਾਲੇ ਦੇ ਵੱਲੋਂ ਗੀਤਾਂ ਦੇ ਵਿੱਚ ਵੀ ਜ਼ਿਕਰ ਕੀਤਾ ਗਿਆ ਸੀ ਕਿ ਟਾਹਲੀ ਵਾਲੇ ਖੇਤ ਹੋਊ ਸਿਵਾ ਜੱਟ ਦਾ। ਤਾਂ ਉਸੇ ਤਰ੍ਹਾਂ ਟਾਹਲੀ ਵਾਲੇ ਖੇਤ ਦੇ ਵਿੱਚ ਹੀ, ਇਸੇ ਖੇਤ ਦੇ ਵਿੱਚ ਸਿੱਧੂ ਮਿੱਟੀ ਨਾਲ ਮਿੱਟੀ ਹੋਇਆ ਕਰਦਾ ਸੀ ਤੇ ਇੱਥੇ ਉਹਦਾ ਅੰਤਿਮ ਸੰਸਕਾਰ ਹੋਇਆ ਸੀ। ਤਾਂ ਅੱਜ ਲੋਕ ਇੱਥੇ ਪਹੁੰਚ ਕੇ ਯਾਦਗਾਰ ਸੈਲਫੀਆਂ ਲੈ ਰਹੇ ਨੇ ਤਾਂ ਨਾਲ ਦੀ ਨਾਲ ਯਾਦ ਕਰ ਰਹੇ ਨੇ ਸਿੱਧੂ ਨੂੰ। ਤਾਂ ਇਹੀ ਕਿਹਾ ਜਾ ਰਿਹਾ ਕਿ ਉਹੀ ਸਿੱਧੂ ਹੈ ਜਿਹੜਾ ਕਿ ਦੁਬਾਰਾ ਵਾਪਿਸ ਆ ਗਿਆ ਹੈ। ਤਾਂ ਲੋਕਾਂ ਦੇ ਵਿੱਚ ਬੇਹੱਦ ਖੁਸ਼ੀ ਹੈ ਜਿਹੜੀ ਕਿ ਉਹ ਦੇਖਣ ਨੂੰ ਮਿਲ ਰਹੀ ਹੈ। ਤਾਂ ਅੱਖਾਂ ਦੇ ਵਿੱਚ ਅਥਰੂ ਵੀ ਨੇ ਲੋਕਾਂ ਦੇ ਅੱਜ ਵੀ। ਤਾਂ ਅੱਜ ਵੀ ਲੋਕ ਸਿੱਧੂ ਨੂੰ ਯਾਦ ਕਰਕੇ ਭਾਵੁਕ ਹੋ ਰਹੇ ਨੇ। ਤਾਂ ਦੂਰੋਂ ਦੂਰੋਂ ਲੋਕ ਪਹੁੰਚ ਰਹੇ ਨੇ ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਅਤੇ ਨਾਲ ਲੱਗਦੇ ਸੂਬਿਆਂ ਤੋਂ ਵੀ ਲੋਕ ਨੇ ਜਿਹੜੇ ਕਿ ਪਹੁੰਚ ਰਹੇ ਨੇ। ਤਾਂ ਸਿੱਧੂ ਨੂੰ ਯਾਦ ਹੈ ਜਿਹੜਾ ਕਿ ਉਹ ਕੀਤਾ ਜਾ ਰਿਹਾ ਹੈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਕੁਝ ਇੱਥੇ ਹੋਰ ਵੀ ਨੌਜਵਾਨ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਹਾਂਜੀ, ਅਸੀਂ ਹਰਿਆਣੇ ਤੋਂ ਬਾਰਡਰ ਤੋਂ ਆਏ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ? ਹਰਿਆਣੇ ਤੋਂ ਆਏ ਹੋ। ਤਾਂ ਕੀ ਲੱਗਦਾ ਅੱਜ ਫਿਰ ਨਿੱਕੇ ਪੈਰੀ ਸਿੱਧੂ ਜਿਹੜਾ ਵਾਪਸ ਆ ਗਿਆ?
ਬਹੁਤ ਖੁਸ਼ੀ ਹੋ ਰਹੀ ਹੈ ਜੀ ਇੱਥੇ।
ਹਾਂਜੀ।
ਪਹਿਲਾਂ ਮਿਲੇ ਸੀ ਕਦੇ ਸਿੱਧੂ?
ਨਹੀਂ, ਪਹਿਲਾਂ ਕਦੇ ਨਹੀਂ ਮਿਲੇ ਹੈਗੇ। ਅਫਸੋਸ ਵੀ ਹੋ ਰਿਹਾ ਵੀ ਆਪਾਂ ਪਹਿਲਾਂ ਨਹੀਂ ਆਏ ਹੈਗੇ ਤੇ ਬਹੁਤ ਖੁਸ਼ੀ ਵੀ ਹੈ ਜੀ।
ਉਹਨਾਂ ਦੇ ਮਾਤਾ ਪਿਤਾ ਦੀ ਗੱਲ ਕਰੀਏ ਤਾਂ ਕਰੀਬ 2 ਸਾਲ ਦਾ ਲੰਬਾ ਸਮਾਂ ਹੋ ਗਿਆ ਸੀ, ਚਿਹਰੇ ਤੇ ਉਦਾਸੀ ਸੀਗੀਆਂ, ਅੱਖਾਂ ਨਮ ਸੀਗੀਆਂ। ਅੱਖਾਂ ਅੱਜ ਵੀ ਨਮ ਨੇ, ਪਰ ਅੱਜ ਖੁਸ਼ੀ ਦੇ ਅਥਰੂ ਨੇ।
ਅੱਜ ਖੁਸ਼ੀ ਬਹੁਤ ਹੈ ਜੀ। ਹਾਂਜੀ, ਖੁਸ਼ੀ ਹੈ। ਹਾਂਜੀ, ਕਿਤੇ ਕਿਤੇ ਐਂ ਵੀ ਲੱਗਦਾ ਵੀ ਹਾਂ, ਆਪਾਂ ਨੂੰ ਪਹਿਲਾਂ ਵੀ ਆਉਣਾ ਚਾਹੀਦਾ ਸੀਗਾ ਤੇ ਚਲੋ ਕੋਈ ਗੱਲ ਨਹੀਂ ਹੁਣ।
ਅੱਛਾ, ਤੁਸੀਂ ਹਰਿਆਣੇ ਚੋਂ ਆਏ ਹੋ, ਹਰਿਆਣੇ ਦੇ ਲੋਕਾਂ ਨਾਲ ਹੋਰ ਵੀ ਤੁਹਾਡੀ ਗੱਲਬਾਤ ਹੋਈ ਹੋਣੀ ਹੈ, ਕਿਵੇਂ ਦਾ ਲੋਕ ਕਹਿ ਰਹੇ?
ਬਹੁਤ ਲੱਗ ਰਹੇ ਨੇ ਆਉਣ ਜੀ, ਸਾਰਿਆਂ ਨੂੰ ਬਹੁਤ ਖੁਸ਼ੀ ਹੈ ਜੀ। ਅਸੀਂ ਵੀ ਅੱਜ ਹੀ ਆਏ ਆਂਗੇ, ਪਹਿਲੀ ਵਾਰੀ ਆਏ ਹਾਂ ਅਸੀਂ ਅੱਜ।
ਪਹਿਲੀ ਵਾਰ ਆਏ।
ਹਾਂਜੀ।
ਤਾਂ ਬਿਲਕੁਲ ਕਿਹਾ ਜਾ ਰਿਹਾ ਕਿ ਦੂਰੋਂ ਦੂਰੋਂ ਲੋਕ ਇੱਥੇ ਪਹੁੰਚੇ ਹੋਏ ਨੇ। ਕੁਝ ਬਾਪੂ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਹੈ ਜੀ, ਇੱਕੋ ਵੱਡੀ ਕੋਟਲੀ ਤੋਂ।
ਤਾਂ ਕਿਵੇਂ ਦਾ ਲੱਗ ਰਿਹਾ ਅੱਜ ਫਿਰ ਸਿੱਧੂ ਦਾ ਛੋਟਾ ਵੀਰ ਆ
ਖੁਸ਼ੀ ਵਾਲਾ ਦਿਨ ਹੈ ਜੀ, ਬਹੁਤ ਵਧੀਆ।
ਕਿੰਨੀ ਕੁ ਖੁਸ਼ੀ ਹੋ ਰਹੀ?
ਬਾਹਲੀ ਖੁਸ਼ੀ ਹੈ ਜੀ।
ਬਾਹਲੀ ਖੁਸ਼ੀ?
ਬਾਹਲੀ ਖੁਸ਼ੀ ਆ।
ਪਿੰਡ 'ਚ ਕਿਹੋ ਜਿਹਾ ਮਾਹੌਲ?
ਬਾਬੇ ਨਾਨਕ ਦੇ ਗੁਰਪੁਰਬ ਜਿੰਨੀ ਖੁਸ਼ੀ ਹੈ। ਹਾਂ ਹਾਂ।
ਪਿੰਡ 'ਚ ਕਿਹੋ ਜਿਹਾ ਮਾਹੌਲ ਹੈ?
ਵਧੀਆ ਜੀ, ਵਧੀਆ।
ਵਧੀਆ ਮਾਹੌਲ।
ਹਾਂਜੀ, ਵਧੀਆ।
ਤਾਂ ਬਿਲਕੁਲ ਲੋਕਾਂ ਨੂੰ ਖੁਸ਼ੀ ਨਜ਼ਰ ਆ ਰਹੀ ਹੈ। ਕਿਹੜੀ ਜਗ੍ਹਾ ਤੋਂ ਆਏ ਹੋ ਵੀਰੇ?
ਵੱਡੀ ਕੋਟਲੀ ਤੋਂ।
ਵੱਡੀ ਕੋਟਲੀ ਤੋਂ। ਕਿਵੇਂ ਦਾ ਲੱਗ ਰਿਹਾ ਸਿੱਧੂ ਵਾਪਸ ਆ ਗਿਆ ਫਿਰ?
ਵਧੀਆ ਲੱਗ ਰਿਹਾ।
ਵਧੀਆ ਲੱਗ ਰਿਹਾ। ਪਿੰਡ 'ਚ ਕਿਹੋ ਜਿਹਾ ਮਾਹੌਲ ਹੈ?
ਪਿੰਡ 'ਚ ਵਧੀਆ ਜੀ, ਰੰਗ ਰੁੰਗ ਖੇਡੇ ਜਾ ਰਹੇ।
ਰੰਗ ਰੁੰਗ ਖੇਡੇ ਜਾ ਰਹੇ ਹੈ। ਅੱਜ ਹੀ ਹੋਲੀ ਮਨਾ ਲਈ ਹੈ।
ਹਾਂਜੀ।
ਤਾਂ ਬਿਲਕੁਲ ਕਿਹਾ ਜਾ ਰਿਹਾ ਹੈ ਕਿ ਪਿੰਡ ਦੇ ਵਿੱਚ ਰੰਗ ਨੇ ਉਹ ਖੇਡੇ ਜਾ ਰਹੇ ਨੇ, ਤਾਂ ਅੱਜ ਹੀ ਜਿਹੜੀ ਕਿ ਹੋਲੀ ਹੈ ਉਹ ਮਨਾ ਲਈ ਗਈ ਹੈ। ਤਾਂ ਬੇਹੱਦ ਖੁਸ਼ ਨੇ ਜਿਹੜੇ ਕਿ ਸਿੱਧੂ ਦੇ ਜਿਹੜੇ ਕਿ ਫੈਨ ਨੇ, ਸਿੱਧੂ ਨੂੰ ਚਾਹਣ ਵਾਲੇ ਨੇ, ਉਹ ਕਾਫੀ ਖੁਸ਼ ਨਜ਼ਰ ਆ ਰਹੇ ਨੇ। ਤਾਂ ਕੁਛ ਭਰੇ ਮਨ ਦੇ ਨਾਲ ਤੇ ਭਰੀਆਂ ਅੱਖਾਂ ਦੇ ਨਾਲ ਵੀ ਉਹਨਾਂ ਸਿੱਧੂ ਦੇ ਮਾਤਾ ਪਿਤਾ ਨੂੰ ਵਧਾਈਆਂ ਵੀ ਦੇ ਰਹੇ ਨੇ ਤੇ ਸਿੱਧੂ ਨੂੰ ਯਾਦ ਵੀ ਹੈ ਉਹ ਕੀਤਾ ਜਾ ਰਿਹਾ। ਕੈਮਰਾ ਪਰਸਨ ਬੋਬੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਪਿੰਡ ਮੂਸਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।